ਜਸਵੰਤ ਸਿੰਘ ਜੀ ਇਹ ਗੁਰਦੁਆਰਾ ਸਾਹਿਬ ਦੇ ਜੀ ਰਾਤ ਹਨੇਰੇ ਵਿੱਚ ਇੱਕ ਗੋਲਕ ਤੋੜ ਕੇ ਗਏ ਆ ਬਿਲਕੁਲ ਸੀਸੀਟੀਵੀ ਕੈਮਰੇ ਲੱਗੇ ਆ ਬਿਲਕੁਲ ਉਹਨਾਂ ਨੂੰ ਖੌਫ ਕੋਈ ਨਹੀਂ ਔਰ ਕੈਮਰਾ ਦੇ ਵਿੱਚ ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ ਔਰ ਉਹ ਜਾ ਕੇ ਗੁਰਦੁਆਦੇ ਜਿੱਥੇ ਮਹਾਰਾਜਾ ਪ੍ਰਕਾਸ਼ ਹੋ ਰਿਹਾ ਉਹਦੇ ਵਿੱਚ ਜਾ ਕੇ ਉਹਨਾਂ ਗੋਲਕ ਬੁਰੀ ਤਰੀਕੇ ਨਾਲ ਆਪਣੇ ਕਟਰ ਲੈ ਕੇ ਆਏ ਆ ਤੇ ਉਹ ਬਿਲਕੁਲ ਗੋਲਕ ਤੋਂ ਪੈਸੇ ਕੱਢ ਕੇ ਤੋੜ ਕੇ ਗੋਲਕ ਨੂੰ ਕਟਰ ਦੇ ਨਾਲ ਉਹ ਪੈਸੇ ਕੱਢ ਕੇ ਫਰਾਰ ਹੋ ਗਏ ਆ ਔਰ ਉਹਦੇ ਵਿੱਚ ਇੱਕ ਪਿਛਲੇ ਬੰਨੇ ਦਰਬਾਰ ਦੇ ਜੋ ਸਾਡਾ ਅਲਮਾਰਾ ਸੀਗਾ ਜਿਤ ਮਹਾਰਾਜ ਦਾ ਰਮਾਲੇ ਸੀਗੇ ਉਹ ਰਮਾਲੇ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਤਕਰੀਬਨ ਪੈਸੇ ਦੀ ਕੋਸ਼ਿਸ਼ ਕਰ ਰਹੇ ਵੀ ਗੱਲਾਂ ਖੋਲ ਕੇ ਲਾਕਰ ਦੇ ਵਿੱਚੋਂ ਪੈਸੇ ਕਢੇ ਜਾਣ ਉਹ ਵੀ ਗੱਲੇ ਖੋਲ ਕੇ ਰਮਾਲੇ ਮਹਾਰਾਜ ਦੇ ਖਲਾਰਾ ਕੇ ਚੱਲ ਗਏ ਇੱਕ ਜਿੱਥੇ ਸਾਡਾ ਸੋਖਾ ਸਹਣਾ ਦਾ ਮਹਾਰਾਜ ਦਾ ਸ਼ਾਮਾ ਨੂੰ ਇੱਕ ਉਹਦੇ ਵਿੱਚ ਸਾਡਾ ਲੋਕਰ ਲੱਗੇ ਪਿਆ ਆ ਉਹਦੇ ਵਿੱਚੋਂ ਹੀ ਬਿਲਕੁਲ ਉਹ ਅਲਮਾਰੀ ਬਹੁ ਬੁਰੇ ਤਰੀਕੇ ਨਾਲ ਖੋਲਿਆ ਉਹ ਬਹੁ ਖਲਾਰਾ ਪਾ ਕੇ ਗਏ ਸੀਗੇ ਔਰ ਇਸ ਤਰੀਕੇ ਨਾਲ ਬਾਕੀ ਸਾਡੇ ਹੋਰ ਵੀ ਵਾਰਦਾਤਾਂ ਹੋਈਆਂ ਇੱਕ ਗੁਰਦੁਆਰਾ ਸੰਗਤ ਸਾਰਿਆ ਉਹਦੇ ਵਿੱਚ ਵੀ ਤਕਰੀਬਨ ਉੱਥੇ ਗੋਲਕ ਖੋਲੀ ਆ ਗੋਲਕ ਬਿਲਕੁਲ ਪਾਲੇ ਤੋੜ ਦਿੱਤੇ ਆ ਉਹ ਗੋਲਕ ਖਾਲੀ ਮਿਲੀ ਉਹਨਾਂ ਨੂੰ ਕਿਉਂਕਿ ਉਹਨਾਂ ਉਹ ਕੈਸ਼ ਕੱਟ ਲਿਆ ਸੀਗਾ ਔਰ ਉਹਦੇ ਬਿਲਕੁਲ ਕਪੜੇ ਪੇਟੀ ਜੋ ਕੱਟ ਕੇ ਰਜਾਈਆਂ ਪਤਲੀਆਂ ਸਾਰੀਆਂ ਖਿਲਾਰ ਕੇ ਚਲੇ ਗਏ ਆ ਬਾਬੇ ਨੁਕਸਾਨ ਕਿੰਨਾ ਹੋ ਗਿਆ ਬਿਲਕੁਲ ਜੀ ਸਾਡੇ ਬਾਬਾ ਸੌਣਵਾਲ ਜੀ ਦਾ ਜੋ ਭੈਣੀ ਰੋਡ ਤੇ ਚੜ੍ਹਦੀ ਪਤਿ ਸਥਿਤ ਗੁਰਦੁਆਰਾ ਸੱਜ ਵੱਡੀ ਵਿੱਚ ਇਹਦੇ ਵਿੱਚ ਸਾਡੀ ਤਕਰੀਬਨ ਮਾਸਿਕ ਆਮਦਨ ਜਿਹੜੀ ਹੈਗੀ ਆ 30 ਤੋਂ 35 ਹਜ਼ਾਰ ਸੀਗੀ ਔਰ ਸਾਡੇ ਇਸ ਟਾਈਮ ਦੇ ਵਿੱਚ ਸੀਦਾਂ ਦਾ ਸਮਾਗਮ ਹੋਇਆ ਇੱਕ ਹੋਰ ਸਮਾਗਮ ਹੋਇਆ ਸੀਗਾ ਇਸ ਵਾਰ ਜੋ ਸਾਡਾ ਲਾਸ ਹੋਇਆ ਗੁਰਦੁਰ ਸਾਹਿਬ ਨੂੰ ਇਹ ਤਕਰੀਬਨ ਲਗਭਗ 50000 ਰੁਪਏ ਦਾ ਹੋ ਗਿਆ ਗੁਰਦੁਰ ਸਾਹਿਬ ਦੇ ਵਿੱਚ ਕੀ ਦਿਨਦਾ ਸੀਗਾ ਨਹੀਂ ਗੁਰਦੁਰ ਸਾਹਿਬ ਦੇ ਸੀਸੀਟੀਵੀ ਕੈਮਰੇ ਲੱਗੇ ਆ ਰਾਤ ਕੋਈ ਨਹੀਂ ਛਿੰਦਾ ਸੀ ਸੀਸੀ ਕੈਮਰੇ ਦੇ ਵਿੱਚ ਕਿਸੇ ਦੀ ਫੁਟੇਜ ਜਿਹੜੀ ਆ ਰਹੀ ਹੈ ਤਾਂ ਕਿੰਨੇ ਵਿਅਕਤੀ ਪਾਰੇ ਬਿਲਕੁਲ ਤਿੰਨ ਵਿਅਕਤੀ ਸਾਹਮਣੇ ਗੁਰਦੁਰ ਸਾਹਿਬ ਦੇ ਤਿੰਨ ਵਿਅਕਤੀ ਆ ਰਹੇ ਆ ਜੀ ਬਿਲਕੁਲ ਕਲੀਅਰ ਕਟ ਨਜ਼ਰ ਆ ਰਹੇ ਆ ਨੇੜਲੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਸ ਚੀਜ਼ ਦੀ ਪਹੁੰਚ ਦਿੰਦੇ ਜੀ ਬਿਲਕੁਲ ਜੀ ਉਸ ਟਾਈਮ ਜਦ ਦਿਨ ਵ ਉਸੇ ਟਾਈਮ ਦੇ ਵਿੱਚ ਅਸੀਂ ਐਸਐਚਓ ਨੂੰ ਇਨਫੋਰਮੇਸ਼ਨ ਦਿੱਤੀ ਆ ਔਰ 40 ਮਿੰਟ ਬਾਅਦ ਉਹ ਮੁਲਾਜ਼ਮ ਇੱਥੇ ਆਇਆ ਉਹ ਸਾਡੇ ਬਿਆਨਗਾਰਾਂ ਲੈ ਕੇ ਚਲੇ ਗਿਆ ਸਟੂਡੈਂਟ ਆ ਰਿਹਾ ਜੀ ਟੋਟਲ ਚਾਰ ਗੁਰਦੁਆਰੇ ਆ ਜਿੱਥੇ ਵਾਰਦਾ ਸੀ ਬਿਲਕੁਲ ਜੀ ਚਾਰ ਗੁਰਦੁਆਰੇ ਜਿਹੜੇ ਲਾ ਲੋ ਤਿੰਨ ਤਿੰਨ ਹਾਂਜੀ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦੇਖੋ ਜੀ ਕਾਰਵਾਈ ਕਰ ਰਿਹਾ ਤੇ ਉਹ ਸਾਡੇ ਜਿਹੜੀਆਂ ਸੀਸੀ ਟੈਪ ਦੇ ਫੁਟੇਜ ਆ ਉਹ ਸਾਰੀਆਂ ਲੈ ਗਏ ਸਾਡੇ ਕੋਲ ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਆ ਕਿ ਕਿਤੇ ਨੂੰ ਕਿਤੇ ਭਾਵ ਹੋਵੇ ਅਸੀਂ ਪ੍ਰਸ਼ਾਸਨ ਦੀ ਮਦਦ ਕਰੀਏ ਉਸ ਤਰੀਕੇ ਨਾਲ ਚੋਰ ਜਿਹੜੇ ਫੜੇ ਜਾਣ ਦੋਸ਼ੀ ਫੜੇ ਜਾਣ ਔਰ ਉਹਨਾਂ ਨੂੰ ਮਿਲਦੀ ਸਜ਼ਾ ਬਣਦੀ ਸਜ਼ਾ ਦਿੱਤੀ ਜਾਵੇ ਤਿੰਨ ਗੁਰਦਵਾਰਾ ਸਾਡੇ ਸਜਿਵਟੀ ਦੇ ਵਿੱਚ ਇਹ ਵਾਰਦਾਤ ਹੋਈ ਆ ਇੱਕ ਗੁਰਦਵਾਰਾ ਸਾਡੇ ਤਾਂ ਗਿਆ ਉੱਥੇ ਵਾਰਦਾਤ ਹੋਈ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ